ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਤੋਂ ਦੋਸਤੋ ਕੋਈ 10 ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਡਾਲੇਕੇ ਦੀ। ਮਾਨੋ ਜਲ ਪਿੰਡ ਬਿਲਕੁਲ ਇਸੇ ਰੋਡ ਦੇ ਉੱਪਰ ਆ। ਇਹ ਸੜਕ ਦੋਸਤੋ ਅੱਗੇ ਪਿੰਡ ਦਿਆਲਪੁਰਾ ਭਿੱਖੀਵਿੰਡ ਤੋਂ ਜਾਂਦੀ ਆ। ਅੱਜ ਤਰੀਕ 1 ਜੂਨ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 12:30 ਪੌਣੇ 1 ਵਜੇ ਦਾ। ਵੀਰ ਦੀਪੇ ਦੇ ਕੋਲ ਆਏ ਆ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ। ਅੱਜ ਇਸ ਵੀਡੀਓ ਦੇ ਵਿੱਚ 3 ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਨੇ। 3 ਮੱਝਾਂ ਦੋਸਤੋ, ਇੱਕ ਤੋਕੜ, ਇੱਕ ਤੋਕੜ ਗੱਭਣ, ਇੱਕ ਬਿਲਕੁਲ ਸੱਜਰ ਸੂਣ ਵਾਲੀ ਆ, ਤਿਆਰੀ ਵਾਲੀ ਮੱਝ ਦਿਖਾਵਾਂਗੇ ਤੁਹਾਨੂੰ। ਸੋ ਪੂਰੀ ਡਿਟੇਲ ਵੀਰ ਦੀਪੇ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਦੀਪੇ, ਸਤਿ ਸ੍ਰੀ ਅਕਾਲ ਵੀਰ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ।
ਹਾਂਜੀ, ਹੋਰ ਸੁਣਾਓ?
ਹੋਰ ਭਾਈ ਕੀ ਹਾਲ ਨੇ?
ਵਧੀਆ।
ਛੋਟੇ ਵਪਾਰੀਓ ਕੀ ਹਾਲ ਨੇ?
ਠੀਕ ਹੈ।
ਅੱਛਾ ਚਲੋ ਠੀਕ, ਚੰਗੇ ਚਾਹੀਦੇ ਆ। ਤੇ ਦੀਪੇ ਅੱਜ ਵੀਰ ਆਪਣੇ ਕੋਲ ਜਿੱਦਾਂ ਦੱਸਿਆ ਵੀ 3 ਮੱਝਾਂ ਇਹ ਵਿਕਾਊ ਨੇ।
ਹਾਂਜੀ ਹਾਂਜੀ।
ਤੋਕੜ ਗੱਭਣ ਵੀ ਆ ਗਈ, ਇੱਕ ਤੋਕੜ ਕੱਲੀ ਹੈਗੀ ਆਪਣੇ ਕੋਲ, ਇੱਕ ਸੱਜਰ ਸੂਣ ਵਾਲੀ ਆ।
ਨਹੀਂ ਸੰਧੂ ਸਾਹਿਬ ਜੀ, ਇੱਕ ਤੋਕੜ ਆਪਣੇ ਤੋਂ ਮਹੀਂ, ਇੱਕ ਤੋਕੜ ਗੱਭਣ ਝੋਟੀ, ਇੱਕ ਉੱਚੇ ਬੱਚੇ ਦੀ ਮਹੀਂ।
ਹਾਂ, ਆ ਇਹ ਉੱਚੇ ਬੱਚੇ ਦੀ।
ਹਾਂਜੀ ਹਾਂਜੀ
ਠੀਕ ਆ ਭਰਾ। ਲਓ ਦੋਸਤੋ, ਇਹ 3 ਪਸ਼ੂ ਆ, ਤਿੰਨਾਂ ਪਸ਼ੂਆਂ ਦੀ ਡਿਟੇਲ ਇਹ ਰਹੂਗੀ, ਠੀਕ ਆ। ਓਕੇ। ਅੱਛਾ ਦੀਪੇ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਝੋਟੀ ਤੋਂ ਕਰ ਲਈਏ ਵੀਰ।
ਹਾਂਜੀ ਹਾਂਜੀ।
ਤੇ ਝੋਟੀ ਦੀ ਕੀ ਡਿਟੇਲ ਆ, ਕੀ ਵੇਰਵਾ?
ਇਹ ਸੰਧੂ ਸਾਹਿਬ ਜੀ ਦੂਜਾ ਸੂਆ
ਹੂੰ ਹੂੰ
ਤੇ 5 ਮਹੀਨੇ ਦੀ ਗੱਭਣ ਆ ਤੇ 7 ਕਿਲੋ ਦੁੱਧ ਆ ਤੇ 6 ਕਿਲੋ ਦੀ ਆਪਣੀ ਗਾਰੰਟੀ, ਭਾਵੇਂ ਕੋਈ ਆਨਲਾਈਨ ਵੀਰ ਮੰਗਾ ਲੇ।
ਅੱਛਾ ਜੀ, ਠੀਕ ਆ। ਵੀ 6 ਕਿਲੋ ਵੀ ਲੋਹੇ ਤੇ ਲਕੀਰ।
ਹਾਂਜੀ, ਤੇ ਲੱਤ ਨਾਲ ਲਾਊਗੀ ਮਹੀਂ।
ਲਓ ਵੀ ਠੀਕ ਆ। ਅੱਗੇ ਦੂਜੇ ਲਈ ਬਣੀ ਕਿ ਤੀਜੇ ਲਈ?
ਤੀਜੇ ਲਈ ਜੀ।
ਹੁਣ ਦੂਜੇ ਸੂਬੇ 'ਚ ਚੱਲ ਰਹੀ ਆ, 5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆਪਣੇ ਹੱਥੀ ਹੋਈ।
ਹਾਂਜੀ, ਪੰਜਾਂ ਦੀ ਗੱਭਣ, ਚੈੱਕ ਪਾਸ ਗਾਰੰਟੀ ਆਪਣੀ ਫੁੱਲ ਤੇ।
ਸੋ ਚੋਣ ਚਾਣ ਕਿੱਦਾਂ ਵੀਰ?
ਮੈਂ ਨਾ ਓਕੇ ਬਿਲਕੁਲ। ਤੇ ਦੇਖੋ ਠੰਡੀ ਸੀਲ ਇੱਧਰ ਦੇਖੋ,
ਲਓ ਜੀ। ਸੋ ਝੋਟੀ ਵੀ ਦੋਸਤੋ ਪੂਰੀ ਬੁਰਜ ਜਿੱਡੀ ਝੋਟੀ ਆ, ਵੱਡੇ ਕੱਦ ਕਾਠ ਦੀ, ਤੇ ਮੂੰਹ ਮਾ ਫੜਾਉਂਦੀ ਆ ਬਿਲਕੁਲ, ਤੁਸੀਂ ਆ ਦੇਖ ਸਕਦੇ ਜੇ, ਠੀਕ ਆ ਜੀ। ਆ ਲਓ, ਚੌੜੇ ਪਿੱਠ ਪੁੜੇ ਦੇ ਵਿੱਚ ਸੋਹਣੀ ਹਾਈਟ, ਸੋਹਣੀ ਲੈਂਥ, ਠੀਕ ਆ।
ਜੋ ਮਰਜ਼ੀ
ਤੇ 6 ਕਿਲੋ ਕੋਈ ਵੀਰ ਆਪਦੀ ਤਸੱਲੀ ਨਾਲ ਚੋ ਕੇ ਤਸੱਲੀ ਕਰ ਸਕਦਾ। 6 ਕਿਲੋ ਵੀਰਾਂ ਦਾ ਵੀ ਬਿਲਕੁਲ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਹੋਵੇ ਨਾ ਹੋਵੇ ਤਾਂ 6 ਤੋਂ ਪਲੱਸ ਹੀ ਆ, ਪਰ 6 ਕਿਲੋ ਕੋਈ ਵੀਰ ਭਰਾ ਕੇ ਆਪਣੀ ਤਸੱਲੀ ਕਰ ਸਕਦਾ। ਤੋਕੜ ਗੱਭਣੇ ਝੋਟੀ ਆ, ਅੱਗੇ ਤੀਜੇ ਸੂਬੇ ਲਈ ਗੱਭ, ਹੁਣ ਮੌਕੇ ਬਿਲਕੁਲ ਪ੍ਰੈਜ਼ੈਂਟ ਟਾਈਮ ਜਿਹੜੀ ਦੂਜੇ ਸੂਬੇ ਦੇ ਵਿੱਚ ਚੱਲ ਰਹੀ ਹੈ। ਹਾਂਜੀ
ਦੇਖੋ ਸੰਧੂ ਸਾਹਿਬ, ਬਹੁਤ ਵੱਡੀ ਝੋਟੀ।
ਲਓ ਜੀ। ਸੋ ਕੱਦ ਵਜਨ ਫੁੱਲ ਬੜਾ ਫੁੱਲ ਆ, ਠੀਕ ਆ ਜੀ, ਪੂਰੇ ਵੱਡੇ ਕੱਦ ਕਾਠ ਵਾਲੀ ਆ। ਕਿਉਂਕਿ ਇੱਕ ਆਪਾਂ ਬਿਲਕੁਲ ਦੋਸਤੋ ਤੁਹਾਨੂੰ ਨੋਟ ਕਰਾ ਹੀ ਦੇਣਾ ਹੁੰਦਾ ਵੀ ਜੇਕਰ ਪਸ਼ੂ ਦਰਮਿਆਨਾ ਹੈ ਤੇ ਦਰਮਿਆਨਾ, ਜੇ ਮੀਡੀਅਮ ਹੈ ਤੇ ਮੀਡੀਅਮ, ਠੀਕ ਹੈ। ਸੋ ਫੁੱਲ ਵੱਡੀ ਹਾਈਟ ਦੇ ਵਿੱਚ ਇਹ ਝੋਟੀ।
ਬਾਕੀ ਮਿਲਦੀ ਮੁਲਦੀ ਦੀਪੇ ਕਿਵੇਂ ਪਹਾੜੇ ਤੇ?
ਬਹੁਤ ਜ਼ਿਆਦਾ ਮਨਾ, ਇੱਧਰ ਵੇਖੋ।
ਪਹਾੜੇ ਤੇ ਮਿਲਦੀ ਹੈ ਵੈਸੇ ਵੰਡੇ ਤੇ?
ਹਾਂਜੀ ਹਾਂਜੀ, ਉੱਥੇ ਤੇ ਪਹਾੜ ਦੇ ਚੋਗ ਲੈਂਦੀ ਸੀ, ਆਪਾਂ ਨੇ ਟੀਕਾ ਲਾਇਆ।
ਠੀਕ ਹੈ।
ਹਾਂਜੀ।
ਲਓ ਦੋਸਤੋ, ਅੱਗੇ ਨਵੀਂ ਥਾਂ ਤੇ ਜਾ ਕੇ ਕਿਨਾਂ ਪਸ਼ੂ ਟੀਕਾ ਲਵਾ ਲੈਂਦਾ। ਠੀਕ ਆ। ਸੋ ਚੰਗੀ ਝੋਟੀ ਆ, ਬਹੁਤ ਸੋਹਣੇ ਕੱਦ ਕਾਠ ਦੇ ਵਿੱਚ, ਫੁੱਲ ਵਜਨ ਲੋਡ ਵਾਲੀ। ਕੋਈ ਸੱਜਰ ਦਾ ਦੁੱਧ ਦੱਸਿਆ ਪਿੱਛੋਂ?
14-15 ਕਿਲੋ ਦਾ ਰਿਕਾਰਡ ਹੈ ਜੀ।
14-15 ਕਿਲੋ ਦਾ।
ਹਾਂਜੀ।
ਲਓ ਵੀ ਸੱਜਰ ਦੋਸਤੋ ਝੋਟੀ ਦਾ ਦੁੱਧ ਰਿਕਾਰਡ ਚੰਗਾ ਰਿਹਾ।
ਕੁਛ ਬਸ। ਖੜੀਆਂ ਪਰਾਂ ਜਾ ਗਾੜੀਆਂ।
ਲਓ ਜੀ, ਠੀਕ ਆ।
ਪਰਾਂ ਜਾ, ਤੇ ਚੜ ਜੂਗੀ। ਬਾਕੀ ਸੀਲ ਬੜੀ ਸੰਧੂ ਸਾਹਿਬ।
ਹੂੰ ਹੂੰ
ਵੇਖੋ।
ਠੀਕ ਆ।
ਹਾਂਜੀ।
ਅੱਛਾ ਦੀਪੇ, ਬਾਕੀ 6 ਕਿਲੋ ਪੂਰਾ ਤਸੱਲੀ ਬਖਸ਼ ਦੁੱਧ ਦੇ ਥੱਲੇ।
ਹਾਂਜੀ ਹਾਂਜੀ ਹਾਂਜੀ, ਕੰਡੇ ਵਾਲਾ ਜੀ।
ਠੀਕ ਆ ਜੀ। ਤੇ ਇਹ ਝੋਟੀ ਦਾ ਕੀ ਕਰਾਂਗੇ ਮੁੱਲ?
ਹਾਂਜੀ, ਹੋਊ 7 ਕਿਲੋ ਹੀ। ਹਾਂਜੀ, ਮੁੱਲ ਸੰਧੂ ਸਾਹਿਬ ਇਹਦਾ ਆਪਾਂ ਕਰਨਾ 90,000, 85,000 ਦੀ ਦੇ ਦਾਂਗੇ।
ਹਾਂ, 85,000 ਦੀ।
ਹਾਂਜੀ।
ਠੀਕ ਹੈ ਜੀ। ਤੇ ਵੈਸੇ 5 ਮਹੀਨੇ ਪੂਰੇ ਹੋ ਗਏ ਹੈ।
5 ਮਹੀਨੇ ਗਰੰਟੀ ਵਾਲੇ, ਭਾਵੇਂ ਚੈੱਕ ਕਰਾ ਖੜੇ ਤੇ।
ਲਓ ਵੀ ਚੰਗੀ ਜੰਮੀ ਵਾਲੀ ਝੋਟੀ ਆ ਦੋਸਤੋ, ਪੂਰੇ ਵਜਨ ਲੋਡ ਵਾਲੀ ਆ। ਸੋ ਫੁੱਲ ਬੜਾ ਫੁੱਲ ਵਜਨ ਆ, ਕੱਦ ਬਹੁਤ ਤੁਸੀਂ ਦੇਖ ਲਿਆ, ਪੂਰੇ ਵੱਡੇ ਕੱਦ ਕਾਠ ਵਾਲੀ ਆ। ਸੋ ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ ਤੇ ਤਸੱਲੀ ਤੁਸੀਂ ਇਹ ਮੰਨ ਕੇ ਆਇਓ ਵੀ 6 ਕਿਲੋ ਦੁੱਧ ਤੇ 5 ਮਹੀਨੇ ਦੀ ਗੱਭਣ ਚੈੱਕ ਪਾਸ, ਪੂਰੇ ਵਜਨ ਲੋਡ ਵਾਲੀ ਆ, ਠੀਕ ਆ। ਤੇ 85,000 ਦੀ ਇਹ ਤੁਹਾਨੂੰ ਮਿਲ ਜੂਗੀ। ਬਾਕੀ ਥਣ ਦੇ ਬਾਅਦ ਤੁਹਾਨੂੰ ਇੱਕ ਵਾਰੀ ਥੋੜਾ ਹੋਰ ਨੇੜਿਓਂ ਦਿਖਾ ਦਈਏ। ਆਹ ਲਓ ਜੀ। ਲਓ ਵੀ ਦੀਪੇ, ਅੱਗੇ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆ ਗਈ ਹੈ ਮੱਝ
ਇਹ ਸੰਧੂ ਸਾਹਿਬ ਜੀ ਉੱਚੇ ਬੱਚੇ ਦੀ ਮਹੀਂ।
ਉੱਚੇ ਬੱਚੇ ਦੇ ਵਿੱਚ, ਇਹ ਕਿੰਨਵਾਂ ਸੂਆ ਸੂਈ ਆ?
ਇਹ ਤੀਜਾ ਸੂਆ ਸੰਧੂ ਸਾਹਿਬ ਸੂਈ।
ਤੀਜਾ। ਇਹਨੂੰ ਸਮਾਂ ਚ ਕਿੰਨਾ ਕੁ ਹੋ ਗਿਆ ਜੀ?
ਹਾਂਜੀ, ਆਵੇ ਸਮਾਂ ਨਾਲ ਹੀ ਬੱਚਾ ਜੀ।
ਅੱਛਾ, ਬੱਚਾ ਮਗਰ ਕੱਟਾ ਕੱਟੀ?
ਕੱਟਾ ਜੀ।
ਕੱਟਾ। ਦੁੱਧ ਕਿੰਨਾ ਇਸ ਵਕਤ?
ਹਾਂਜੀ,
ਦੁੱਧ ਕਿੰਨਾ?
ਦੁੱਧ ਸੰਧੂ ਸਾਹਿਬ ਦੇ ਹਲੇ 8 ਕਿਲੋ, 7 ਕਿਲੋ ਦੀ ਗਰੰਟੀ। ਆ ਰੱਖਦੇ ਭਰਾ ਇੱਥੇ ਛੱਡ ਕੇ ਆਉਂਦੀ, ਫੜ ਲਾ।
ਠੀਕ ਹੈ ਜੀ। ਲਓ ਵੀ 8 ਕਿਲੋ ਦੁੱਧ ਆ ਦੋਸਤੋ, 7 ਕਿਲੋਆਂ ਦੀ ਵੀਰਾਂ ਦਾ ਵੀ ਤਸੱਲੀ ਆ। ਮਗਰ ਕਟਾ ਬੱਚਾ ਤੁਹਾਨੂੰ ਨਾਲ ਹੀ ਆਪਾਂ ਤੋੜ ਕੇ ਦਿਖਾ ਦਾਂਗੇ। ਸੋ ਇੱਕ ਤਾਂ ਬਿਲਕੁਲ ਜੱਜਮੈਂਟ ਹੋ ਜੂਗੀ ਵੀ ਸੂਆ ਕਿੰਨੇ ਕੁ ਸਮੇਂ ਦਾ ਆ। ਰੋਕ ਲਿਆ ਜੀ ਦੀਪੇ। ਆ ਦੇਖੋ, ਆ ਦੇਖੋ ਜੀ, ਠੀਕ ਆ। ਸੋ 7 ਕਿਲੋ ਦੁੱਧ ਇਸ ਮਹਿ ਦੇ ਥੱਲੇ, ਮਗਰ ਕਟਾ। ਮਿਲਦੀ ਦੋਵੇਂ ਟਾਈਮ ਹੀ ਆ ਦੀਪੇ?
ਦੋਵੇਂ ਟਾਈਮ, ਦੋਵੇਂ ਟਾਈਮ ਸੰਧੂ ਸਾਹਿਬ।
ਹਾਂ, ਲਓ ਜੀ,
ਉਹਨੂੰ ਕਿਹਾ ਆ ਜਾ
ਉੱਚੇ ਬੱਚੇ ਦੇ ਵਿੱਚ ਆ, ਠੀਕ ਆ ਜੀ, ਉੱਚੇ ਬੱਚੇ ਦੇ ਵਿੱਚ।
ਜਾ ਇੱਧਰ ਆ, ਇੱਧਰ ਆ।
ਦੁੱਧ 7 ਕਿਲੋ ਹੈ।
ਹਾਂਜੀ ਹਾਂਜੀ, ਚੋਣ ਬਹੁਤ ਜ਼ਿਆਦਾ ਚੰਗੀ, ਪੋਲੀ ਰੂ ਵਰਗੀ।
ਚੋਣ ਜਾਣ ਕਿਵੇਂ ਆ? ਬਰਾਬਰ ਥਣਾਂ ਦੀ, ਕੋਈ ਭੋਰ ਛੱਟਾ ਕਿਸੇ ਦਾ?
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ, ਮੈਂ ਨਾ ਜਿਹੜਾ ਹੋਊਗਾ ਉਸ ਦੱਸਾਂਗੇ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ, ਮੁੱਲ ਸੰਧੂ ਸਾਹਿਬ ਦਾ 60,000, 55 ਦੀ ਦੇ ਦਈਏ।
ਤੇ ਮੁੱਲ ਇਹਦਾ ਕੀ ਕਰਾਂਗੇ? ਆਹ 55 ਦੀ।
ਹਾਂਜੀ,
ਲਓ ਜੀ, ਮੁੱਲ 60,000 ਆ ਦੋਸਤੋ, 55 ਦੀ ਦੇ ਲੈ, ਵਿੱਚੋਂ ਹੋਰ ਕਰ ਦਈਏ ਮਾਨਤਾਨ ਯਾਰ।
ਉਹ ਨਹੀਂ ਕਰ ਦਾਂਗੇ ਜੀ, 53 ਦੀ ਦੇ ਦਾਂਗੇ, 53 ਦੀ ਦੇ ਦਾਂਗੇ, ਛੋੜ ਹੀ ਹੋਣੀ ਬਸ ਇਹ ਚੋਂ।
ਹਾਂ, ਕਰ ਦਈਏ ਖੁੱਲਾ ਡੁੱਲਾ ਹੈ 53 ਦੀ। ਠੀਕ ਹੈ ਜੀ।
ਹਾਂਜੀ,
ਲਓ ਵੀ ਮਗਰ ਕੱਟਾ ਭਰਾਵੋ, 53,000 ਦੀ ਮਿਲ ਜੂਗੀ, 7 ਕਿਲੋ ਦੁੱਧ ਆ, ਠੀਕ ਆ। ਤੋ ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲੇ। ਤੇ ਬਾਕੀ ਕੱਦ ਕਾਠ ਵੀ ਜਿਹੜਾ ਦੋਸਤੋ ਮੀਡੀਅਮ ਨਾਰਮਲ ਦਰਮਿਆਨੀ ਹਾਈਟ ਮੀਡੀਅਮ ਹੁੰਦੀ, ਮੀਡੀਅਮ ਤੋਂ ਉੱਚੀ ਹਾਈਟ ਆ, ਸਿੰਗਲ ਹੱਡੀ ਦੇ ਵਿੱਚ ਤੇ ਉੱਚੇ ਬੱਚੇ ਦੇ ਵਿੱਚ ਆ, ਠੀਕ ਹੈ ਜੀ। ਬੱਚਾ ਕੋਈ ਵੀਰ ਆਪਦੀ ਸਮਝਣਾ ਤਿੰਨਾਂ ਦਾ ਮੰਨ ਲੇ, 3.5 ਦਾ, ਚੌਂ ਦਾ ਮੰਨ ਲੇ, ਠੀਕ ਹੈ ਜੀ। ਉਹ ਤੁਹਾਡੇ ਸਾਹਮਣੇ ਬੱਚਾ ਆਪਾਂ ਦਿਖਾਈ ਦਿੱਤਾ।
ਬਾਕੀ ਇੱਧਰ ਵੇਖੋ, ਥਣ ਵਿਖਾਓ ਇੱਧਰੋਂ, ਕੋਈ ਘੱਟ ਨਹੀਂ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ।
ਹਾਂ, ਆ ਲੈ
ਗੋਹਾ ਖਿੱਚਦੇ।
ਲਓ ਜੀ। ਇੱਕ ਦੋਸਤੋ ਬਿਲਕੁਲ ਤਾਜੀ ਸੂਈ ਆ, ਸੱਜਰ ਸੂਈ ਆ, ਮੱਝ ਦਿਖਾ ਦਿੰਦੇ ਆ ਤੁਹਾਨੂੰ, ਸੂਣ ਵਾਲੀ ਆ, ਠੀਕ ਹੈ ਜੀ, ਗੱਭਣ ਆ, ਤਿਆਰੀ ਵਾਲੀ।
ਨਹੀਂ ਨਹੀਂ, ਤੋਕੜ ਜੀ, ਇਹ ਵੀ ਤੋਕੜ ਸੰਧੂ ਸਾਹਿਬ।
ਇਹ ਤੋਕੜ, ਠੀਕ ਆ ਜੀ।
ਹਾਂਜੀ ਹਾਂਜੀ,
ਕੱਲੀ ਤੋਕੜ ਹੀ ਆ, ਬਣੀ ਬੁਣੀ ਨਹੀਂ ਹੈਗੀ।
ਹਾਂ ਹਾਂਜੀ ਹਾਂਜੀ, ਬਣੀ ਹੋਏ 20 ਕੁ ਦਿਨ, ਉਹਨੂੰ ਮਹੀਨਾ ਹੋਇਆ ਬਣੀ ਨੂੰ।
ਠੀਕ ਆ, ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ
ਜਿਹੜੀ ਆਪਾਂ ਉੱਚੇ ਬੱਚੇ ਲਈ ਵਿਖਾਈ ਆ, ਉਹ ਮਹੀਨੇ ਕੁ ਦੀ ਆ।
ਹਾਂਜੀ, ਮਹੀਨੇ ਦੀ। ਹਾਂਜੀ, ਇਹਨੂੰ 20 ਕੁ ਦਿਨ ਹੋਏ ਬਣੀ ਨੂੰ, ਮਿਲਦੀ ਪਹਾੜੇ ਦੇ ਦੋਵੇਂ ਟਾਈਮ।
ਠੀਕ ਆ, ਠੀਕ ਆ, ਚਲੋ ਠੀਕ ਆ, ਠੀਕ।
ਹਾਂਜੀ
ਤੇ ਇਸ ਵਕਤ ਹੁਣ ਦੁੱਧ ਦੇ ਥੱਲੇ?
ਸੰਧੂ ਸਾਹਿਬ, ਦੁੱਧ ਦੇ 7 ਕਿਲੋ, 6 ਕਿਲੋ ਦੀ ਇਹਦੇ ਥੱਲੇ ਵੀ ਗਰੰਟੀ ਆਪਣੀ।
ਹਾਂ, 6 ਕਿਲੋਆਂ ਦੀ।
ਹਾਂਜੀ, ਬਾਕੀ
ਤੇ ਮਿਲਦੀ ਟਿੱਪ ਵਾਲਾ ਆਪਣਾ ਟੀਕੇ ਟੂਕੇ ਤੇ ਹੈ।
ਹਾਂ, ਨਾ ਨਾ, ਪਹਾੜੇ ਤੇ ਮਿਲਦੀ ਦੋਵੇਂ। ਵੇਖੋ, ਕੋਈ ਗੱਲ ਨਹੀਂ ਇਹੋ ਜਿਹੀ, ਇੱਧਰ ਦੇਖੋ।
ਲਓ ਜੀ, ਠੀਕ ਆ। ਲਓ ਦੋਸਤੋ, ਇਹ ਵੀ ਤੋਕੜ ਆ, ਕੋਈ 20 ਕੁ ਦਿਨਾਂ ਦੀ ਬਣੀ ਆ ਅੱਗੇ, ਠੀਕ ਆ ਜੀ, AI ਹੋਈ ਆ। ਤੇ ਫਿਲਹਾਲ 6 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਦਾ, ਠੀਕ ਆ। ਦੋਵੇਂ ਡੰਗ ਕੋਈ ਚੋ ਕੇ ਤਸੱਲੀ ਕਰ ਸਕਦਾ। ਤੇ ਮਿਲਦੀ ਦੋਵੇਂ ਟਾਈਮ ਪਹਾੜੇ ਵੰਡੇ ਤੇ ਆ, ਕੋਈ ਟੀਕਾ ਨਹੀਂਗਾ, ਕੋਈ ਟੱਲਾ ਨਹੀਂਗਾ, ਠੀਕ ਆ ਜੀ। ਆਹ ਦੇਖੋ। ਸੋ ਕੱਦ ਜਿਹੜਾ ਇਹਦਾ ਮੀਡੀਅਮ, ਦਰਮਿਆਨੀ ਹਾਈਟ, ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਲਿਓ। ਆ ਲਓ ਜੀ। ਦੀਪੇ, ਦੁੱਧ 6 ਕਿਲੋ ਦੱਸਿਆ ਨਾ?
ਹਾਂਜੀ, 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 7 ਕਿਲੋ ਹੋਊਗਾ, ਆਪਾਂ ਛਾਂ ਦੀ ਗਰੰਟੀ।
ਠੀਕ ਹੈ ਜੀ।
ਹਾਂਜੀ। ਜਾ ਆਵਾਜ਼ ਦੇ ਗੋਪੀ ਨੂੰ ਓਏ।
ਲਓ ਜੀ, ਠੀਕ ਆ। ਸੋ ਤੋਕੜ ਇਹ ਮੱਝ ਆ ਦੋਸਤੋ 20 ਦਿਨਾਂ ਦੀ, ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਆ, ਕਨਫਰਮ ਕਰਾ ਦਿੰਦੇ ਆ, 20 ਕੁ ਦਿਨਾਂ ਦੀ ਬਣੀ ਆ। ਤੇ ਸੂਵੇ ਆਪਦੀ ਸਮਝ ਲਾ ਕੋਈ ਵੀਰ, ਤੀਜੇ ਮੰਨ ਲੇ, ਚੌਥੇ ਮੰਨ ਲੇ, ਠੀਕ ਆ। ਇਹ ਮੱਝ ਆ ਮੀਡੀਅਮ ਦਰਮਿਆਨੀ ਹਾਈਟ ਆ, ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ, ਦਰਮਿਆਨੀ ਹਾਈਟ ਆ। ਤੇ ਇਹ ਆਪਾਂ ਦੀਪੇ ਕਿੰਨੇ ਦੀ ਦੇ ਦੇਣੀ ਵੀਰ?
ਸੰਧੂ ਸਾਹਿਬ ਜੀ ਦਾ ਮੁੱਲ 45,000 ਤੇ 42,000 ਦੀ ਹਾਂ ਨਾ।
ਹਾਂਜੀ। 42 ਦੀ।
ਹਾਂਜੀ, 200 ਰੁਪਏ ਛੋੜ ਹੀ ਕਰਨੀ ਬਸ।
ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਠੀਕ ਆ ਜੀ, 42,000 ਯੈਸ ਨੋ ਆ, ਉਹਦੇ ਚ ਛੋਟ ਛੱਪਾ ਹੀ ਆ 200 ਰੁਪਈਆ, ਠੀਕ ਆ। ਤੇ ਇਹ ਮੱਝ ਆ ਦੋਸਤੋ 6 ਕਿਲੋ ਪੱਕਾ ਦੁੱਧ ਜਿਹੜਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ, 20 ਦਿਨਾਂ ਦੀ ਬਣੀ ਆ। ਸੋ ਇਹ ਅੱਜ ਨਗ ਨੇ ਟੋਟਲ ਤਿੰਨ ਵੀਰ ਦੀਪੇ ਦੇ ਕੋਲ। ਇੱਕ ਤੋਕੜ ਗੱਬਣ ਆ, ਚੈੱਕ ਪਾਸ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਈ ਹੈ, ਚੰਗੇ ਉੱਚੇ ਕੱਦ ਕਾਠ ਵਾਲੀ, ਠੀਕ ਆ। ਇੱਕ ਉੱਚੇ ਬੱਚੇ ਦੇ ਵਿੱਚ ਮੱਝ ਤੁਹਾਨੂੰ ਦਿਖਾਤੀ ਆ। ਸੋ ਇਹਦੇ ਥੱਲੇ ਦੁੱਧ ਵੀ ਚੰਗਾ, ਰੇਟ ਪੜਤਾ ਬਿਲਕੁਲ ਜਾਇਜ਼ ਆ, ਛੋਟੇ ਰੇਟ ਆ। ਤੇ ਆਓ ਆਪਣੀ ਜਿਹੜੀ ਦੋਸਤੋ ਨਰਖ ਪਰਖਾ ਤਸੱਲੀ ਕਰੋ। ਅੱਜ ਤਿੰਨ ਐਨੀਮਲ ਤੁਹਾਨੂੰ ਦਿਖਾਉਣੇ ਸੀਗੇ ਇਸ ਕਿੱਲੇ ਦੇ ਉੱਪਰੋਂ। ਦੀਪੇ, ਇੱਕ ਨੰਬਰ ਵੀਰ ਬੋਲ ਦਈਏ ਆਪਣੇ।
62 838 ਤੇ 76 190।
ਠੀਕ ਹੈ ਜੀ।
87 288 ਤੇ 41 354।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੰਬਰ ਆ ਦੋਸਤੋ, ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ ਹੈ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤੇ ਫਿਲਹਾਲ ਅੱਜ ਇਸ ਕਵਰੇਜ ਦੇ ਵਿੱਚ ਇਹ ਤਿੰਨ ਨਗ ਹੀ ਤੁਹਾਨੂੰ ਦਿਖਾਉਣੇ ਸੀਗੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।